ਬੀਤੀ ਰਾਤ ਚੋਰਾਂ ਨੇ ਇੱਕ ਘਰ ਨੂੰ ਬਣਾਇਆ ਆਪਣਾ ਨਿਸ਼ਾਨਾ, ਚਾਰ ਮੱਝਾਂ ਸਮੇਤ ਇੱਕ ਕਟਰੂ ਚੋਰੀ, ਸੀਸੀਟੀਵੀ ਫੁਟੇਜ ਆਈ ਸਾਹਮਣੇ। GallBaat Tv ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ ਜੀ। ਮੈਂ ਜੀਵਨ ਸ਼ਰਮਾ। ਦੋਸਤੋ, ਜਿਹੜੀ ਇਸ ਮੌਕੇ ਦੀ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰ ਰਿਹਾ, ਮਾਨਸਾ ਜ਼ਿਲ੍ਹੇ ਦੇ ਕਸਬਾ ਭੀਖੀ ਦੇ ਨੇੜਲੇ ਪਿੰਡ ਕੋਟੜਾ ਕਲਾਂ ਦੀ ਹੈ। ਕੋਟੜਾ ਕਲਾਂ ਦੇ ਵਿੱਚ ਬੀਤੀ ਰਾਤ ਚੋਰਾਂ ਨੇ ਇੱਕ ਘਰ ਨੂੰ ਆਪਣਾ ਨਿਸ਼ਾਨਾ ਬਣਾ ਲਿਆ ਹੈ। ਇੱਕ ਘਰ ਦੇ ਪਸ਼ੂਆਂ ਵਾਲੇ ਨੌਰੇ ਦੇ ਵਿੱਚੋਂ ਚਾਰ ਮੱਝਾਂ ਇੱਕ ਕਟਰੂ ਚੋਰੀ ਕਰਕੇ ਲੈ ਗਏ ਹਨ। ਚੋਰਾਂ ਦੇ ਵਹੀਕਲ ਦੇ ਆਉਂਦੇ ਜਾਂਦੇ ਦੀ ਜਿਹੜੀ ਸੀਸੀਟੀਵੀ ਫੁਟੇਜ ਦੇ ਵਿੱਚ ਵੀਡੀਓ ਸਾਹਮਣੇ ਆਈ ਹੈ। ਪਰਿਵਾਰਕ ਮੈਂਬਰਾਂ ਨੇ ਚਾਰ ਮੱਝਾਂ ਅਤੇ ਇੱਕ ਕਟਰੂ ਦੀ ਕੀਮਤ ਲਗਭਗ 4-4.5 ਲੱਖ ਦੱਸੀ ਹੈ। ਉਧਰ ਥਾਣਾ ਭੀਖੀ ਦੇ ਐਸਐਚਓ ਨੇ ਫੋਨ ਤੇ ਜਾਣਕਾਰੀ ਦਿੰਦਿਆਂ ਦੱਸਿਆ ਕਿ ਇਸ ਮਾਮਲੇ ਦੇ ਵਿੱਚ ਪੁਲਿਸ ਗਹਿਰਾਈ ਦੇ ਨਾਲ ਜਿਹੜੀ ਆਪਣਾ ਕੰਮ ਕਰ ਰਹੀ ਹੈ। ਥਾਂ ਥਾਂ ਤੇ ਜਿਹੜੇ ਸੀਸੀਟੀਵੀ ਕੈਮਰੇ ਲੱਗੇ ਨੇ, ਉਹ ਫਰੋਲੇ ਜਾ ਰਹੇ ਹਨ। ਥਾਣਾ ਭੀਖੀ ਦੇ ਐਸਐਚਓ ਨੇ ਫੋਨ ਤੇ ਜਾਣਕਾਰੀ ਦਿੰਦਿਆਂ ਦੱਸਿਆ ਕਿ ਇਸ ਮਾਮਲੇ ਦੇ ਵਿੱਚ ਜਿਹੜਾ ਵੀ ਦੋਸ਼ੀ ਹੋਇਆ, ਉਸ ਨੂੰ ਬਖਸ਼ਿਆ ਨਹੀਂ ਜਾਵੇਗਾ। ਜੇਕਰ ਇਸ ਦੇ ਸੰਬੰਧਿਤ ਕਿਸੇ ਨੂੰ ਕੋਈ ਜਾਣਕਾਰੀ ਹੈ, ਉਹ ਥਾਣਾ ਭੀਖੀ ਨੂੰ ਜ਼ਰੂਰ ਇਤਲਾਹ ਕਰੇ ਜਾਂ ਪਰਿਵਾਰ ਨਾਲ ਰਾਬਤਾ ਕਰੇ। ਇਸ ਸੰਬੰਧੀ ਪਰਿਵਾਰਕ ਮੈਂਬਰਾਂ ਨੇ ਹੋਰ ਕੀ ਕੁਝ ਕਿਹਾ, ਤੁਸੀਂ ਵੀ ਸੁਣੋ।
ਕੀ ਨਾਮ ਹੈ ਤੁਹਾਡਾ?
ਗੁਰਪ੍ਰੀਤ ਸਿੰਘ ਬਈ।
ਕਿਹੜਾ ਪਿੰਡ ਹੈ ਜੀ?
ਕੋਟੜਾ ਕਲਾਂ।
ਤੁਹਾਡੇ ਪਿਤਾ ਦਾ ਕੀ ਨਾਮ ਹੈ?
ਨਿੱਕਾ ਸਿੰਘ।
ਕੀ ਮਸਲਾ ਬਣਿਆ ਜਿਹੜੇ ਇੰਨੇ ਲੋਕ ਇਕੱਠੇ ਹੋ ਰਹੇ ਹੋ?
ਮੈਸਾਂ ਚੋਰੀ ਹੋ ਗਈ।
ਕੈ ਮੱਝਾਂ ਸੀ?
ਚਾਰ।
ਕਿੱਡੀ ਕਿੱਡੀ ਕੁ ਏਜ ਦੀਆਂ ਸੀ, ਕਿੰਨੇ ਕੁ ਮੁੱਲ ਦੀਆਂ ਸੀ?
ਇੱਕ ਇੱਕ 28 ਦੀ ਸੀ, 2 ਲੱਖ ਲੱਖ ਦੀਆਂ ਸੀ, ਇੱਕ 95।
ਟੋਟਲ ਕਿੰਨਾ ਕੁ ਨੁਕਸਾਨ ਹੋ ਗਿਆ?
4-4.5 ਲੱਖ ਦਾ ਹੋ ਗਿਆ।
4-4.5 ਲੱਖ ਦਾ। ਭੀਖੀ ਥਾਣੇ ਨੂੰ ਕੋਈ ਸ਼ਿਕਾਇਤ ਕੀਤੀ ਇਹਦੀ?
ਕਰੇ।
ਆਏ ਸੀ ਮੁਲਾਜ਼ਮ?
ਆਏ ਸੀ।
ਕੀ ਗੱਲਬਾਤ ਹੋਈ? ਕੋਈ ਸੀਸੀਟੀਵੀ ਫਰੋਲੀ ਹੈ, ਕੋਈ ਮਿਲਿਆ ਕਲੂ ਤੁਹਾਨੂੰ?
ਵੈਸੇ ਪਿੰਡ ਵਾਲਾ ਕੈਮਰਾ ਦੇਖ ਕੇ ਬਾਗੀ ਪੁਲਿਸ।
ਅੱਛਾ, ਕੋਈ ਸੀਸੀਟੀਵੀ ਦੇ ਸਾਹਮਣੇ ਕੋਈ ਫੁਟੇਜ ਆਈ ਹੈ ਜੀ?
ਹਾਂ, ਵੈਸੇ ਗੱਡੀ ਆਈ ਹੈ 1:28 ਕੁ ਮਿੰਟਾਂ ਤੇ, ਇੱਥੋਂ ਬਾਗੀ ਮਾਨਸਾ ਦੀ।
ਅੱਛਾ, ਮਾਨਸਾ ਵਾਲੇ ਪਾਸੇ।
ਹਾਂ।
ਕਿੰਨੇ ਪਸ਼ੂ ਸੀ ਟੋਟਲ ਇੱਥੇ?
ਇੱਥੇ 6 ਸੀ, ਦੋ ਗਾਈਆਂ ਛੱਡ ਗਏ, ਚਾਰ ਮੈਸਾਂ ਲੈ ਗਏ।
ਚਾਰ ਮੱਝਾਂ ਲੈ ਗਏ। ਇੱਕ ਛੋਟਾ ਜਿਹਾ ਮੇਰੇ ਖਿਆਲ ਹੈ।
ਇੱਕ ਕਟਰੂ ਛੱਡ ਗਏ, ਇੱਕ ਲੈ ਗਏ, ਇੱਕ ਤਾਂ ਮਰਿਆ ਹੋਇਆ ਸੀ।
ਅੱਛਾ, ਇੱਥੇ ਲਵੇ ਲਾਉਣੇ ਕਿਸੇ ਨੂੰ ਕੋਈ ਭਿਣਕ ਪਈ ਹੈ ਚੀਜ਼ ਦੀ ਕਿ ਨਾ?
ਨਾ, ਕੋਈ ਨਹੀਂ ਪਈ।
ਕੀ ਨਾਮ ਹੈ ਜੀ?
ਨਿੱਕਾ ਸਿੰਘ ਜੀ।
ਨਿੱਕਾ ਸਿੰਘ। ਪਿਓ ਦਾ ਕੀ ਨਾਮ ਹੈ ਜੀ?
ਗੁਰਦਿਆਲ ਸਿੰਘ।
ਕਿਹੜਾ ਪਿੰਡ ਹੈ ਇਹ?
ਕੋਟੜਾ ਜੀ।
ਕੀ ਮਸਲਾ ਬਣਿਆ ਇਹ?
ਇਹਦਾ ਜੀ 1:30 ਵਜੇ, 1 ਵਜੇ, 1:30 ਵਜੇ ਵਾਕਾ ਹੋਇਆ, 2 ਵਜੇ ਤੇ ਉੱਠ ਖੜੇ, ਉਦੋਂ ਹੈ ਨਹੀਂ ਸੀ ਮੈਂ ਉਦੋਂ ਲੈ ਗਿਆ ਕੋਈ ਭਰਾ ਕੇ।
ਅੱਛਾ, ਉਹਦਾ ਕੋਈ ਪਤਾ ਨਹੀਂ ਲੱਗਿਆ ਕੋਈ?
ਕੋਈ ਪਤਾ ਨਾ, ਗੱਡੀ ਆਈ ਹੈ ਜੀ, ਕੈਮਰੇ 'ਚ ਉੱਤੋਂ ਗੱਡੀ ਆਈ ਹੈ ਇੱਥੇ।
ਅੱਛਾ, ਗੱਡੀ ਆਈ ਹੈ। ਕਿਵੇਂ ਕੋਈ ਪੁਲਿਸ ਦਾ ਇੱਥੇ ਕੋਈ ਤੁਹਾਡੇ ਗੇੜਾ ਛੇੜਾ ਮਾਰਦੀ ਹੈ ਪੁਲਿਸ?
ਨਾ, ਸਾਡੇ ਨਹੀਂ ਮਾਰਦੇ ਜੀ।
ਪੁਲਿਸ ਦੀ ਕਾਰਗੁਜ਼ਾਰੀ ਕਿਵੇਂ ਦੇਖਦੇ ਹੋ ਤੁਸੀਂ? ਰਿਪੋਰਟ ਕੀਤੀ ਹੈ, ਤੁਹਾਡੇ ਨਾਲ ਸਹਿਯੋਗ ਦਿੱਤਾ ਕਿ ਨਹੀਂ?
ਐਂ ਤਾਂ ਫਿਰਦੇ ਨੇ ਜੀ ਨਾਲ ਤੇ ਗੇੜੇ ਤੇ।